ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪ੍ਰਸ਼ਾਸਨ ਅਤੇ ਵੱਖ-ਵੱਖ ਵਿਭਾਗ ਇਸ ਵਾਰ ਵਰਖਾ ਰੁੱਤ ਦੌਰਾਨ ਜਿੱਥੇ ਵੱਡੇ ਪੱਧਰ ਤੇ ਪ੍ਰਬੰਧ ਕਰ ਰਹੇ ਹਨ ਕਿ ਕਿਸੇ ਵੀ ਜਗ੍ਹਾ ਉੱਪਰ ਪਾਣੀ ਦਾ ਕੁਦਰਤੀ ਨਿਕਾਸ ਅਤੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਵਿਭਾਗਾਂ ਦੇ ਰਾਹੀਂ ਕੀਤਾ ਗਿਆ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਿਸੇ ਵੀ ਤਰ੍ਹਾਂ ਨਾਲ ਪ੍ਰਭਾਵਿਤ ਨਾ ਹੋਵੇ, ਪਰ ਪ੍ਰਸ਼ਾਸਨ ਦੀਆਂ ਇਹਨਾਂ ਕੋਸ਼ਿਸ਼ਾਂ ਦੇ ਬਾਵਜੂਦ ਵਿੱਚ ਵੀ ਸਕਰੀਨ ਤੇ ਚੱਲ ਰਹੀ ਵੀਡੀਓ ਮੁਤਾਬਕ ਸ਼੍ਰੀ ਮੁਕਤਸਰ ਸਾਹਿਬ ਦੀ ਅਮਨ ਕਲੋਨੀ ਦੇ ਇੱਕ ਵਿਅਕਤੀ ਵੱਲੋਂ ਆਪਣੇ ਨਾਲ ਦੇ ਗੁਆਂਢੀ ਨੂੰ ਤੰਗ ਕਰਨ ਦੇ ਇਰਾਦੇ ਨਾਲ ਸੀਵਰੇਜ ਦੇ ਚੈਂਬਰ ਵਿੱਚ ਇੱਟਾਂ, ਵੱਟੇ ਅਤੇ ਗਾਰ ਸੁੱਟ ਕੇ ਉਸ ਨੂੰ ਪੂਰੀ ਤਰ੍ਹਾਂ ਨਾਲ ਬਲੌਕ ਕਰ ਦਿੱਤਾ ਗਿਆ। ਇਸ ਸੰਬੰਧੀ ਸਾਡੀ ਨਿਊਜ਼ ਟੀਮ ਨੇ ਜਦੋਂ ਪੀਡਬਲਯੂਡੀ ਵਿਭਾਗ ਦੇ ਐਸਡੀਓ ਨਵਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਤੁਰੰਤ ਇਸ ਮਾਮਲੇ 'ਚ ਸਖਤ ਕਾਰਵਾਈ ਕਰਨ ਦਾ ਭਰੋਸਾ ਦੇਣ ਉਪਰੰਤ ਆਖਿਆ ਕਿ ਇਹ ਸਾਰਾ ਮਾਮਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਭਿਜੀਤ ਕਪਲਿਸ਼ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ। ਇਸ ਮਾਮਲੇ ਉਪਰੰਤ ਉਹਨਾਂ ਆਖਿਆ ਕਿ ਜਿੱਥੇ ਸੀਵਰੇਜ ਦੀ ਸਫਾਈ ਨੂੰ ਪ੍ਰਮੁੱਖਤਾ ਦੇ ਨਾਲ ਕਰਾਇਆ ਜਾਵੇਗਾ, ਉੱਥੇ ਹੀ ਇਸ ਸੀਵਰੇਜ ਨੂੰ ਬਲੌਕ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਨਾਮ ਹੈ ਤੁਹਾਡਾ?
ਦੀਪਕ ਕੁਮਾਰ ਨਾਮ ਆ ਜੀ, ਮੈਂ ਅਮਨ ਕਲੋਨੀ ਗਲੀ ਨੰਬਰ ਮੁਕਤਸਰ ਤੋਂ ਰਹਿਣ ਵਾਲਾ।
ਅਹ ਵੀਰੇ, ਅੱਜ ਤੁਹਾਡੀ ਇੱਕ ਵੀਡੀਓ ਬਣੀ ਹੋਈ ਹੈ, ਕਿਹਨੇ ਬਣਾਈ ਸੀ?
ਇਹ ਮੈਂ ਹੀ ਬਣਾਈ ਹੈ ਜੀ, ਤੇ ਇਹਨਾਂ ਨੇ ਸੀਵਰੇਜ 'ਚ ਰੋੜੇ ਤੇ ਮਿੱਟੀ ਸੁੱਟੀ ਹੋਈ ਆ, ਇਹਨੂੰ ਸੀਵਰੇਜ ਨੂੰ ਬੰਦ ਕਰ।
ਇਹ ਕੌਣ ਹੈ ਜੀ, ਨਾਮ ਪਤਾ ਇਹਨਾਂ ਦੇ ਤੁਹਾਨੂੰ?
ਤੇ ਮਿਸਤਰੀ ਹੈ ਜੀ ਤੇ ਸਾਡਾ ਗਵਾਂਢੀ ਆ, ਇਹਦਾ ਨਾਂ ਜਿੰਦਾ ਸਿੰਘ ਆ।
ਤੇ ਇੱਕ ਲੇਡੀਜ਼ ਵੀ ਹੈ ਬੱਠਲ ਦੇ ਵਿੱਚ।
ਹਾਂਜੀ, ਇਹ ਇਹਦੀ ਘਰ ਵਾਲੀ ਹੈ ਜੀ।
ਤੁਸੀਂ ਅੱਗੇ ਕਦੇ ਪਹਿਲਾਂ ਸ਼ਿਕਾਇਤ ਕੀਤੀ ਹੈ?
ਬਹੁਤ ਵਾਰੀ ਸ਼ਿਕਾਇਤ ਕਰਿਆ ਜੀ, ਪਰ ਸੀਵਰੇਜ ਦਾ ਕੋਈ ਹੱਲ ਨਹੀਂ ਨਿਕਲਦਾ ਪਿਆ।
ਤੁਸੀਂ ਕੋਈ ਬਿੱਲ ਵਗੈਰਾ ਭਰਦੇ ਹੋ ਕਿ ਨਹੀਂ?
ਬਿੱਲ ਟਾਈਮ ਟੂ ਟਾਈਮ ਭਰੀਦਾ, ਪਰ ਇੱਥੇ ਕੋਈ ਵੀ ਸੁਣਵਾਈ ਨਹੀਂ ਹੁੰਦੀ ਸਾਡੀ ਤੇ ਇੱਥੇ ਗੰਦ ਵੱਜੇ ਹੀ ਰਹਿੰਦਾ ਜੀ।
ਹੁਣ ਕੋਈ ਪ੍ਰਸ਼ਾਸਨ ਦਾ ਆਇਆ ਤੁਹਾਡੇ ਕੋਲ?
ਨਹੀਂ, ਹੁਣ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹ ਬਹੁਤ ਹੀ ਗੰਦੀ ਗੱਲ ਹੈ ਕਿ ਇਹਨਾਂ ਦੇ ਨਾਗਰਿਕ ਇੱਥੇ ਗੰਦ 'ਚ ਰਹਿ ਰਹੇ ਆ ਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਵੋਟ ਪਾ ਕੇ ਸਿਲੈਕਟ ਕਰਦੇ ਹਾਂ, ਪਰ ਫਿਰ ਵੀ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਕਿਤੇ।